ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਲੈ ਕੇ ਆਇਆ ਤੁਹਾਨੂੰ ਸਿਐਟਲ ਦੇ ਇੱਕ ਕਮਿਊਨਿਟੀ ਗਾਰਡਨ 'ਚ। ਕਮਿਊਨਿਟੀ ਗਾਰਡਨ ਤੁਹਾਨੂੰ ਅੱਗੇ ਵੀ ਇੱਕ ਦਿਖਾਇਆ ਸੀ ਕੈਲਗਰੀ ਦਾ, ਤੇ ਇਹ ਸਿਐਟਲ ਦਾ। ਇਹ ਉਹ ਗਾਰਡਨ ਹੁੰਦਾ ਜਿੱਥੇ ਆਮ ਤੌਰ 'ਤੇ ਘਰਾਂ 'ਚ ਘਰ ਛੋਟੇ ਨੇ ਜਾਂ ਫਲੈਟ ਨੇ, ਪਰ ਲੋਕਾਂ ਨੂੰ ਬਾਗਬਾਨੀ ਦਾ ਸ਼ੌਕ ਹੈ, ਪਰ ਉਹਨਾਂ ਕੋਲ ਜਗ੍ਹਾ ਨਹੀਂ ਹੁੰਦੀ, ਅਤੇ ਇਹ ਉਹ ਲੋਕਾਂ ਦਾ ਸ਼ੌਕ ਪੂਰਾ ਕਰਨ ਵਾਸਤੇ ਇੱਕ ਗਾਰਡਨ ਹੈ। ਇੱਥੇ ਕੋਈ ਵੀ ਆ ਕੇ ਆਪਦੀ ਬਾਗਬਾਨੀ ਕਰ ਸਕਦਾ। ਇੱਕ ਪਲੋਟ ਜਿੱਦਾਂ ਆਪਾਂ ਲੈਂਦੇ ਹਾਂ ਘਰ ਬਣਾਉਣ ਵਾਸਤੇ, ਉਸੇ ਤਰ੍ਹਾਂ ਤੁਸੀਂ ਇੱਥੇ ਛੋਟਾ ਜਿਹਾ ਕੁਛ ਸਕੁਏਅਰ ਫੁੱਟ ਦਾ ਪਲੋਟ ਲੈ ਸਕਦੇ ਹੋ। ਪਾਣੀ ਦੀ ਇੱਥੇ ਸਹੂਲਤ ਹੈ, ਸਭ ਕੁਛ ਹੈ, ਵਲੰਟੀਅਰ ਬੇਸ 'ਤੇ ਵੀ ਤੁਸੀਂ ਕਰ ਸਕਦੇ ਹੋ। ਬਹੁਤ ਸੋਹਣਾ ਗਾਰਡਨ ਬਣਿਆ ਅਤੇ ਬਹੁਤ ਸੋਹਣੀਆਂ ਸਬਜ਼ੀਆਂ, ਫੁੱਲ ਵਗੈਰਾ ਲੱਗੇ ਨੇ। ਬਾਕੀ ਇੱਥੇ ਵਾਕ ਕਰਨ ਨੂੰ ਵੀ ਬਹੁਤ ਵਧੀਆ ਹੈ ਅਤੇ ਤੁਹਾਨੂੰ ਅਸੀਂ ਤੁਰ ਫਿਰ ਕੇ ਇੱਥੋਂ ਦੇ ਗਾਰਡਨ ਬਾਰੇ ਦਿਖਾਉਂਦੇ ਹਾਂ। ਅਤੇ ਇੱਕ ਚੰਗਾ ਉਪਰਾਲਾ, ਇੱਕ ਤਾਂ ਯਾਨੀ ਨੈਚੁਰਲ ਤਰੀਕੇ ਨਾਲ ਤੁਸੀਂ ਬਿਨਾਂ ਕਿਸੇ ਫਰਟੀਲਾਈਜ਼ਰ ਤੋਂ ਕੋਈ ਸਬਜ਼ੀਆਂ ਉਗਾ ਲੈਂਦੇ ਹੋ, ਦੂਸਰਾ ਤੁਸੀਂ ਆਪਦਾ ਜੋ ਗਾਰਡਨਿੰਗ ਦਾ ਸ਼ੌਕ ਹੈ ਉਹ ਵੀ ਪੂਰਾ ਕਰ ਲੈਂਦੇ ਹੋ। ਦੋਨੇ ਗੱਲਾਂ ਇੱਥੇ ਬਿਲਕੁਲ ਤੁਹਾਡੀਆਂ ਜਿਹੜੀਆਂ ਨੇ ਪੂਰੀਆਂ ਹੁੰਦੀਆਂ ਨੇ। ਅਤੇ ਸ਼ਾਮ ਨੂੰ ਜਿੱਥੇ ਵਾਕ ਕਰਨਾ, ਸਵੇਰੇ ਕਰਨਾ ਅਤੇ ਬੜਾ ਚੰਗਾ ਲੱਗਦਾ। ਹੁਣ ਆਓ ਤੁਹਾਨੂੰ ਇਸ ਗਾਰਡਨ ਦਾ ਆਪਾਂ ਹਾਲ ਦਿਖਾਉਂਦੇ ਹਾਂ। ਆਹ ਦੇਖ ਲਓ ਜੀ, ਇੱਥੋਂ ਆਪਾਂ ਚੱਲ ਪਏ, ਆਹ ਬੈਠਣ ਵਾਸਤੇ ਬਣਿਆ ਹੋਇਆ ਅਤੇ ਆਹ ਕੁਛ ਹੋਰ ਇੱਧਰ ਬਣਾਇਆ ਜਾ ਰਿਹਾ ਜੀ। ਅਤੇ ਆਹ ਜਿਹੜੀ ਹੈ, ਆਹ ਦੇਖ ਲਓ, ਛੋਟੇ ਛੋਟੇ ਟਮਾਟਰਾਂ ਦੇ ਬੂਟੇ ਲਾਏ ਨੇ ਕਿਸੇ ਨੇ। ਇਹ ਪਾਣੀ ਦਾ ਜੁਗਾੜ ਵੀ ਇੱਥੇ ਬਣਿਆ ਹੋਇਆ। ਇਹ ਵੀ ਸਬਜ਼ੀਆਂ ਭਾਜੀਆਂ ਲੱਗੀਆਂ ਨੇ ਅਤੇ ਆਹ ਛੋਟੇ ਟਮਾਟਰ ਨੇ। ਆਹ ਸੂਰਜਮੁਖੀ ਦੇ ਫੁੱਲ ਵੀ ਜੋ ਆਮ ਤੌਰ 'ਤੇ ਇੱਥੇ ਨਹੀਂ ਹੁੰਦੇ, ਇੱਥੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਨੇ। ਆਹ ਤੁਹਾਨੂੰ ਦਿਖਾਉਂਦੇ ਹਾਂ, ਕੱਦੂ ਲੱਗੇ ਨੇ ਛੋਟੇ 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 ਫੁੱਲ ਨੇ। ਆਹ ਟਮਾਟਰ ਟਮਾਟਰ ਹੈ, ਗੇਂਦੇ ਦੇ ਫੁੱਲ ਵੀ ਨੇ, ਕਿਸੇ ਨੇ ਲਾਏ ਨੇ ਆਪਣੇ ਸ਼ੌਕੀਆ ਵਜੋਂ। ਅਤੇ ਆਹ ਹੋਰ ਕਿਆਰੀਆਂ ਨੇ ਟਮਾਟਰਾਂ ਦੀਆਂ। ਅਤੇ ਆਹ ਇੱਥੇ ਬਿਨ ਵਗੈਰਾ ਰੱਖੇ ਨੇ। ਉਹ ਦੇਖ ਲਓ ਟਮਾਟਰ ਕਿੰਨੇ ਸੋਹਣੇ ਲੱਗੇ ਨੇ ਇੱਥੇ। ਉਹ ਬੈਠਣ ਵਾਸਤੇ ਬੈਂਚ ਵੀ ਬਣਾਏ ਨੇ, ਬੈਠ ਕੇ ਤੁਸੀਂ ਆਪਦਾ ਟਾਈਮ ਰੱਖ ਸਕਦੇ ਹੋ। ਦੇਖੋ ਟਮਾਟਰ ਦੀ ਕਿਸਮ ਦੇਖੋ ਤੁਸੀਂ, ਅਲੱਗ-ਅਲੱਗ ਤਰ੍ਹਾਂ ਦੇ ਟਮਾਟਰ ਨੇ ਇੱਥੇ। ਹਾਂ, ਆਹ ਦੇਖੋ ਬੂਟਾ ਪੂਰਾ ਭਰਿਆ ਪਿਆ ਟਮਾਟਰਾਂ ਨਾਲ, ਲਾਲ ਲਾਲ ਟਮਾਟਰ ਨੇ, ਨਾਲ ਲਾਲ ਲਾਲ ਹੀ ਫੁੱਲ ਨੇ। ਹਾਂ, ਇਹ ਦੇਖ ਲਓ, ਇੱਥੇ ਦਾ ਸਲੋਗਨ ਹੈ "Busy as a bee, honey bees are important for this park." Honey bee ਜੋ ਮਧੂਮੱਖੀ ਵਾਸਤੇ ਇਹ ਪਾਰਕ ਬਹੁਤ ਇੰਪੋਰਟੈਂਟ ਹੈ, ਤਾਂ ਕਿ ਮਧੂਮੱਖੀਆਂ ਵੀ ਇੱਥੋਂ ਇਹ ਫੁੱਲਾਂ ਤੋਂ ਸ਼ਹਿਦ ਲੈ ਕੇ ਜੋ ਹੈ ਆਪਦਾ ਸ਼ਹਿਦ ਬਣਾਉਂਦੀਆਂ ਨੇ ਇਹ ਫੁੱਲਾਂ ਤੋਂ। ਕੁਛ ਨਾਲ ਦੀ ਨਾਲ ਤੁਹਾਨੂੰ ਬਾਕੀ ਗਾਰਡਨ ਦੇ ਬਾਰੇ ਵੀ ਦਿਖਾਉਂਦੇ ਹਾਂ।
ਲੋਕ ਡੌਗ ਨੂੰ ਵੀ ਵਾਕ ਕਰਾਉਂਦੇ ਆ ਇੱਥੇ। ਉਹ ਇੱਕ ਭਾਈ ਸਾਹਿਬ ਵਾਕ ਕਰਾ ਰਹੇ ਨੇ। ਚਲੋ ਆਪਾਂ ਉਹਨਾਂ ਦੀ ਵਾਕ ਨਹੀਂ ਡਿਸਟਰਬ ਕਰਦੇ। ਤੇ ਇੱਧਰਲੀ ਸਾਈਡ ਤੋਂ ਤੁਹਾਨੂੰ ਵੱਡੇ ਵੱਡੇ ਹੋਰ ਗੁਲਾਬ ਦੀਆਂ ਵੀ ਇੱਥੇ ਬਹੁਤ ਸਾਰੀਆਂ ਕਿਸਮਾਂ ਨੇ, ਜੋ ਆਮ ਤੌਰ 'ਤੇ ਗੁਲਾਬ ਹੁੰਦਾ ਹਰ ਤਰ੍ਹਾਂ ਦਾ। ਇਹ ਦੇਖ ਲਓ, ਇੱਦਾਂ ਛੋਟੇ ਛੋਟੇ ਇਹਨੂੰ ਕਹਿੰਦੇ ਆ ਲੋਟ। ਆਪਦਾ ਜੋ ਹੈ ਪਲੋਟ ਜਿਹੜਾ ਹੈ ਉਹ ਲੈ ਕੇ ਉਹਨਾਂ ਨੇ ਆਪਦਾ ਆਪਦਾ ਉਸ ਲਾਇਆ ਹੈ। ਆਹ ਦੇਖੋ, ਬੜੇ ਖੂਬਸੂਰਤ ਗੁਲਾਬ ਦੇ ਫੁੱਲ ਨੇ। ਪਿੱਛੇ ਟਮਾਟਰਾਂ ਦੇ ਭਰੇ ਹੋਏ ਪੇੜ ਨੇ। ਇਹ ਗੁਲਾਬ ਹੈ, ਇਹ ਵੀ ਗੁਲਾਬ ਦੇ ਨੇ ਫੁੱਲ। ਤੇ ਹੁਣ ਆਪਾਂ ਅੱਗੇ ਜਾ ਰਹੇ ਹਾਂ। ਅੱਗੇ ਹੋਰ ਦੇਖੋ, ਇਹ ਮੈਨੂੰ ਹੁਣ ਸਮਝ ਨਹੀਂ ਆ ਰਿਹਾ ਵੀ ਪੁਦੀਨੇ ਵਰਗੀ ਕੋਈ ਚੀਜ਼ ਹੈ ਜਿਸ ਨੂੰ ਇੱਥੇ ਖਾਂਦੇ ਨੇ, ਲਗਾਈ ਹੋਈ ਹੈ। ਇਹ ਵੀ ਭਰਪੂਰ ਟਮਾਟਰ ਨੇ, ਦੇਖ ਲਓ। ਆਹ ਸੂਰਜਮੁਖੀ ਦੇ ਫੁੱਲ ਨੇ, ਆਹ ਕੁਛ ਹੋਰ ਫੁੱਲ, ਟਮਾਟਰ ਕਿੰਨੇ ਸੋਹਣੇ ਖਿੜੇ ਹੋਏ ਫੁੱਲ ਨੇ ਇੱਥੇ। ਤੇ ਆਹ ਇੱਧਰ ਵੀ ਕੁਛ ਪੱਤੇ ਟਾਈਪ ਦੀਆਂ ਚੀਜ਼ਾਂ ਨੇ। ਆਹ ਦੇਖ ਲਓ ਪੇਠਾ, ਤੁਸੀਂ ਦੇਖਿਆ ਨਹੀਂ ਹੋਣਾ ਇਸ ਸਾਈਜ਼ ਦਾ, ਚੰਗੀ ਤਰ੍ਹਾਂ ਦੇਖ ਲਓ। ਆਹ ਦੋ ਲੱਗੇ ਨੇ, ਮੈਨੂੰ ਲੱਗਦਾ ਵੀ ਇੱਕ ਮੁਹੱਲਾ ਸਾਰਾ ਇਹਦੇ ਨਾਲ ਖਾ ਸਕਦਾ ਜਾਂ ਦੋ ਪੇਠੇ ਆਪਾਂ ਲੈ ਜਾਈਏ। ਹਾਂ, ਛੋਟੇ ਛੋਟੇ ਵੀ ਲੱਗੇ ਨੇ ਟਮਾਟਰ, ਬਹੁਤ ਵਧੀਆ ਸੋਹਣੇ ਸੋਹਣੇ ਲੱਗੇ ਨੇ, ਸੋਹਣੇ ਫੁੱਲ ਨੇ। ਉਹ ਸਾਹਮਣੇ ਇੱਕ ਐਪਲ ਦਾ ਬੂਟਾ ਵੀ ਹੈ, ਐਪਲ ਲੱਗੇ ਨੇ, ਜਾਲੀ ਪਾਈ ਹੈ ਕਿ ਮੱਖੀ ਮੁੱਖੀ ਉਸ ਨੂੰ ਖਰਾਬ ਨਾ ਕਰੇ। ਹਾਲਾਂਕਿ ਐਪਲ ਇੱਥੇ ਜ਼ਿਆਦਾ ਨਹੀਂ ਹੁੰਦਾ, ਪਰ ਉਗਾਇਆ ਗਿਆ ਹੈ, ਦੇਖੋ ਮਿਹਨਤ ਕਰਕੇ। ਇਹ ਵੀ ਗੁਲਾਬ ਦੇ ਫੁੱਲ ਨੇ, ਟਮਾਟਰ, ਇਹ ਦੂਸਰੇ ਕੁਛ ਫੁੱਲ ਨੇ, ਜੀ ਖੁਸ਼ ਹੁੰਦਾ ਇੱਥੇ। ਆਹ ਬਿਲਕੁਲ ਦੇਖੋ ਰੈੱਡ ਫੁੱਲ ਨੇ, ਥੋੜ੍ਹਾ ਚੰਗੀ ਤਰ੍ਹਾਂ ਦੇਖੋ, ਲਾਲ ਬਿਲਕੁਲ, ਔਰ ਨਾਲ ਗੇਂਦੇ ਦੇ ਫੁੱਲ ਜਿਸ ਤਰ੍ਹਾਂ ਆਪਣੇ ਹੁੰਦੇ ਨੇ। ਫਿਰ ਛੋਟਾ ਟਮਾਟਰ ਜ਼ਿਆਦਾ ਲੱਗਦਾ ਹੈ ਜੇ ਇਲੈਕਟ੍ਰਿਕ ਦੀਆਂ ਲੜੀਆਂ ਲੱਗੀਆਂ ਹੁੰਦੀਆਂ ਨੇ ਬਿਜਲੀਆਂ। ਆਹ ਫਲੀ ਹੈ ਕੁਛ ਜਿਹੜੀਆਂ ਜਿਸ ਤਰ੍ਹਾਂ ਆਪਾਂ ਫਲੀਆਂ ਦੀ ਸਬਜ਼ੀ ਖਾਂਦੇ ਹਾਂ। ਆਹ ਵੀ ਅਲੱਗ ਕਿਸਮ ਦਾ ਜੁਗਾੜ ਹੈ ਅਤੇ ਆਹ ਅਲੱਗ ਅਲੱਗ ਕਿਸਮ ਦੀਆਂ ਨੇ। ਇਹ ਤੁਹਾਨੂੰ Garden ਬੜਾ ਛੋਟਾ ਜਿਹਾ ਹੈ, ਪਰ ਬੜਾ ਇੱਥੇ ਜੀਅ ਲੱਗਦਾ ਆ ਕੇ। ਆਹ ਲਾਲ ਕਲਰ ਦੇ ਫੁੱਲ ਨੇ।
ਤੇ ਆਹ ਦੇਖ ਲਓ, ਇੱਕ ਫੁੱਲਾਂ ਦੇ ਨਾਲ ਇੱਥੇ ਇਹਨਾਂ ਨੇ ਰੱਖਿਆ ਵੈਸੇ ਲਿਟਰੇਚਰ ਵਗੈਰਾ ਰੱਖਦੇ ਨੇ ਅਤੇ ਕੁਛ ਫਰੀ ਪਲਾਂਟ ਜਿਹੜੇ ਦੇਣੇ ਹੁੰਦੇ ਨੇ ਦਿੰਦੇ ਨੇ। ਅਤੇ ਆਹ ਦੇਖ ਲਓ, ਇੱਕ ਟਰੈਕਟਰ ਬਣਾਇਆ ਜੀ, ਪਿਓਰ ਲੱਕੜ ਦਾ ਹੀ ਹੈ। ਕਿੰਨੀ ਸੋਹਣੀ ਕਲਾਕਾਰੀ ਕਰਕੇ ਟਰੈਕਟਰ ਦਾ ਇੰਜਣ ਵੀ ਬਣਾਇਆ ਅਤੇ ਕਿੰਨਾ ਸੋਹਣਾ ਇਸ ਨੂੰ ਬਣਾਇਆ। ਆਹ ਦੇਖ ਲਓ ਪੱਤੇ ਵੀ ਕਿੱਦਾਂ, ਪੱਤਿਆਂ ਨੂੰ ਵੀ ਡਿਸਪੋਜ਼ਲ ਕਰਨਾ, ਸਾਰੇ ਪੱਤੇ ਵੀ ਇਕੱਠੇ ਕਰਕੇ ਉਹਨਾਂ ਦੀ ਖਾਦ ਬਣਾਉਂਦੇ ਨੇ। ਕਿਸ ਤਰ੍ਹਾਂ ਇਹ ਚੀਜ਼ਾਂ ਨੂੰ, ਆਹ ਪੱਤਿਆਂ ਨੂੰ ਇਹਨਾਂ ਨੇ ਯੂਟੀਲਾਈਜ਼ ਕਰਦੇ ਨੇ ਤਾਂ ਕਿ ਕੋਈ ਗੰਦ ਨਾ ਪਵੇ ਕਿਸੇ ਤਰੀਕੇ। ਇਹ ਸੀ ਜੀ ਤੁਹਾਨੂੰ ਕਮਿਊਨਿਟੀ ਪਾਰਕ ਦੀ ਸੈਰ ਕਰਾਈ ਅਸੀਂ, ਛੋਟਾ ਜਿਹਾ ਕਮਿਊਨਿਟੀ ਪਾਰਕ ਹੈਗਾ, ਛੋਟੀ ਜਿਹੀ ਵੀਡੀਓ ਬਣਾਈ ਤਾਂ ਕਿ ਆਈਡੀਏ ਦੀ ਗੱਲ ਹੈ। ਅਸੀਂ ਇੱਕ ਤੁਹਾਨੂੰ ਆਈਡੀਆ ਦਿੱਤਾ ਵੀ ਕਈ ਲੋਕ ਕਹਿੰਦੇ ਨੇ ਸਾਡੇ ਕੋਲ ਜਗ੍ਹਾ ਨਹੀਂ ਹੈ, ਕੁਛ ਨਹੀਂ ਹੈ, ਅਤੇ ਆਪਾਂ ਵੀ ਇੱਦਾਂ ਖਾਲੀ ਪਲਾਟਾਂ 'ਚ ਹੋਰ ਉੱਤੇ ਉਦਮ ਕਰਕੇ ਕੁਛ ਨਾ ਕੁਛ ਸਬਜ਼ੀਆਂ ਵੀ ਉਗਾ ਸਕਦੇ ਹਾਂ, ਹਰਿਆਲੀ ਵੀ ਲਾ ਸਕਦੇ ਹਾਂ ਅਤੇ ਮਧੂਮੱਖੀਆਂ ਵੀ ਨੇ ਜਿਹੜੇ, ਉਹਨਾਂ ਨੂੰ ਸ਼ਹਿਦ ਵੀ ਮਿਲੇਗਾ ਜਿਹੜਾ ਅੱਜ ਕੱਲ੍ਹ ਚੀਨੀ ਪਾ ਕੇ ਬਣਾਈ ਜਾਂਦੇ ਆ। ਅਤੇ ਨੈਚੁਰਲ ਤਰੀਕੇ ਨਾਲ ਇਨਵਾਇਰਮੈਂਟ ਨੂੰ ਇੰਪਰੂਵ ਕਰਨੇ, ਗਰੀਨਰੀ ਲਿਆਉਣ ਵਾਸਤੇ ਇੱਕ ਬਹੁਤ ਸੋਹਣਾ ਕੰਸੈਪਟ ਹੈ ਜਿਹੜਾ ਆਪਾਂ ਨੂੰ ਕਾਪੀ ਕਰਨਾ ਚਾਹੀਦਾ। ਦੇਖਦੇ ਰਹੋ ਸਾਡੀ ਵੀਡੀਓ, ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਇਸੇ ਤਰ੍ਹਾਂ ਦਿਖਾਉਂਦੇ ਰਹਾਂਗੇ।